Your grandfather, ਤੇਰਾ ਦਾਦਾ। ਦੇਖ ਲਓ, ਦੇਖ ਲਓ ਤਾਂ ਫੇਰ। ਚਲੋ ਵਲੌਗ ਚ ਬੋਲ ਕੁਛ ਚਾਰ ਅੱਖਰ ਆਪਦੀ ਲਾਈਫ ਦੇ।
ਲਾਈਫ ਦੇ ਬਹੁਤ ਅੱਖਰ ਨੇ ਜੀ ਮੇਰੇ।
ਚਾਰ ਗੱਲਾਂ ਬੋਲ ਦੇ।
ਆ ਪਰੇ ਲਾਇਆ ਇਹਨੂੰ ਯਾਰ।
ਪਰੇ ਕਿਉਂ ਲਾਇਆ ਸਾਲਾ? ਤੈਨੂੰ ਮੈਂ ਆਹ ਦੇਖੋ।
ਪਹਿਲਾਂ ਫਿਲਟਰ ਲਾ।
ਫਿਲਟਰ, ਸਾਲਾ ਵਲੌਗ ਹੈ, ਫਿਲਟਰ ਤੂੰ।
ਫਿਰ ਪਰੇ ਭੱਜ ਜਾ।
ਪਰੇ ਕਿਉਂ ਭੱਜਾ? ਇਹ ਦੇਖੋ, ਇਹਨੇ ਆਪਦੀ ਜ਼ਿੰਦਗੀ ਦਾ ਨਾਸ ਕਰ ਲਿਆ। ਹੁਣ ਇੱਥੇ ਕੀ ਕਰੂਗਾ? ਇੱਥੇ ਆ ਕੇ ਮੁੱਟ ਕਰੂਗਾ।
ਗਾਂਧੀ ਕੋ ਟੱਪਾ ਕਦੇ ਕਰਦੇ ਨਹੀਂ ਬਈ।
ਹੋਰ ਕੀ, ਹੋਰ ਕੀ ਕਰਦਾ? ਇਹ ਨਹੀਂ ਬੰਦ ਹੁੰਦਾ ਇਹਨੂੰ।
ਸਹੇਲੀ ਆਈ ਆ, ਉੱਥੇ ਬੈਠੀ ਆ।
ਅੱਛਾ, ਆਹ ਦੇਖੋ ਕਿੱਥੇ ਬੈਠੀ ਆ। ਬਾਦਾ ਉਮਰ ਹੋ ਗਈ ਸਹੇਲੀ ਲੈ। ਦੇਖੋ ਮੁੰਡਾ ਖੇਤ ਵਿੱਚ ਲੈ ਕੇ ਆਇਆ, ਇਹ ਮੁੰਡਾ ਖੇਤ ਵਿੱਚ ਲੈ ਕੇ ਆਇਆ ਸਹੇਲੀ। ਕੰਟੈਂਟ, ਥੰਬਨੇਲ, ਡਿਸਕ੍ਰਿਪਸ਼ਨ ਸਾਰੇ ਕਿਤੇ ਭਰਦਾ ਕਿ ਮੁੰਡਾ ਖੇਤ 'ਚ ਲੈ ਕੇ ਆਇਆ ਸਹੇਲੀ। ਕਿੱਥੇ ਆ ਬਈ ਤੇਰੀ ਸਹੇਲੀ? ਦਿਖਾ। ਸਾਰਾ ਕੁਝ ਹੀ ਆ, ਸੀਸਾ ਵਿਹਲਾ ਤੇ ਸੀਸਾ ਸੂਸਾ ਸਾਰਾ ਕੁਝ ਹੀ ਇੱਧਰ ਵੀ ਦਿਖਾਣੇ ਆ, ਤੇਰਾ ਡੈਡੀ ਸਾਰਾ ਕੁਝ ਹੈ। ਦਿਖਾ ਤੇਰੀ ਆ ਇਹਦੀ ਮੁੰਡੇ ਦੀ ਆਪਾਂ ਸਹੇਲੀ ਵੇਹਣੇ ਆ ਬਈ ਕਿੱਥੇ ਲੁਕੋਈ ਆ।
ਦੱਸ ਕਿੱਥੇ ਆ ਯਾਰ?
ਹੈਂ?
ਮੂਲੀਆਂ ਆਪਣੀਆਂ।
ਮੂਲੀ ਆ ਸੀ।
ਓਏ।
ਆ ਸੀ।
ਲੈ ਪਰੇ ਪੱਟ ਕੇ ਫਿਰ।
ਖੜ ਜਾ, ਐ ਨਹੀਂ ਪੱਟਣੀ ਆ ਸਾਲਾ ਪੱਟੀਏ ਦਾ। ਇੰਨੀ ਇੱਥੇ ਤਾਂ। ਸੌਰੀ ਗਾਇਸ, ਗਾਲੀ ਨਿਕਲ ਰਹੀ ਹੈ ਮੱਲੋ ਮੱਲੀ। ਹਾਂ, ਮੱਲੋ ਮੱਲੀ, ਸਿੰਪਲ ਭਾਸ਼ਾ ਚ ਮੱਲੋ ਮੱਲੀ ਕਿਹਾ ਜਾਂਦਾ।
ਓਏ, ਆ ਬੇਰ ਆ ਓਏ।
ਨਹੀਂ।
ਵੱਡੀ ਭਾਈ ਨੂੰ ਸੇਬ ਓਏ।
ਸੇਬ ਨਹੀਂ, ਤੇਰੀ ਬੇਰ ਹੈ। ਕੰਟਰੋਲ ਬੀ ਕੰਟਰੋਲ।
ਖਾ।
ਖਾ ਲਾ ਭੈਣ ਚੋਦਾ, ਜ਼ਹਿਰ ਤਾਂ ਨਹੀਂ।
ਤੂੰ ਖਾ ਕੇ ਦਿਖਾ ਓਏ। ਹਾਏ, ਖਾ ਆ ਗਿਆ ਓਏ, ਮੈਂ ਤਾਂ ਆਪ ਖਾਣਾ ਓਏ।
ਕੱਚੇ ਨੇ ਨਾਲੇ।
ਮਿੱਠੇ ਆ ਓਏ।
ਮੈਂ ਤਾਂ ਉਹਦਾ ਮੂਲੀਆਂ ਨਹੀਂ ਲਾਈ ਆ ਯਾਰ।
ਜਾਂ।
ਹਾਂ, ਸਾਡਾ ਆਪਣਾ ਮੂੰਹ ਜਿਹਾ ਵੀ ਕਰਾਉਣਾ। ਮੂੰਹ ਤੇ ਕਰਨ ਦੇ, ਫੜ ਕੈਮਰਾ। ਐਂ ਰੱਖੀ ਜਾਂਦੇ। ਓਏ ਸਾਲਿਆ, ਬੰਦ ਨਾ ਕਰ, ਡੇਟਾ ਨਾ।